ਇਹ ਦੇਖੋ, ਜਿਹੜਾ stuble warning ਹੈ, ਪਰਾਲੀ ਨੂੰ ਅੱਗ ਲਾਉਣਾ, ਇਹਦੇ ਖਿਲਾਫ ਕਾਨੂੰਨ ਬੜੇ ਸਖਤ ਨੇ। ਉਹ ਕਾਨੂੰਨਾਂ ਦੇ ਤਹਿਤ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ, ਉੱਥੇ ਵੀ ਕੇਸ ਲੰਬਿਤ ਨੇ ਤੇ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਤੋਂ ਇਲਾਵਾ NGT ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹਨਾਂ ਵੱਲੋਂ ਵੀ ਡੇ ਟੂ ਡੇ ਬੇਸਿਸ ਤੇ ਮੋਨੀਟਰਿੰਗ ਕੀਤੀ ਜਾਂਦੀ ਹੈ ਇਸ ਚੀਜ਼ ਦੀ। ਇਸ ਵਾਸਤੇ ਸਪੈਸ਼ਲ ਇੱਕ ਕਮਿਸ਼ਨ ਵੀ ਬਣਾਇਆ ਹੋਇਆ, Commission on Air Quality Management, CAQM। ਉਹਨਾਂ ਦੀ ਬੜੀਆਂ ਇੰਸਟਰਕਸ਼ਨਾਂ ਬੜੀਆਂ ਸਖਤ ਨੇ। ਉਹਦੇ ਵਿੱਚ ਅਸੀਂ ਫਿਰ ਜਿਹੜਾ ਪਿਛਲੇ ਸਾਲ ਦੇ ਵਿੱਚ ਫਾਇਰ ਇਨਸੀਡੈਂਟ ਹੋਏ ਸੀਗੇ, ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਗਿਣਤੀ ਹੁੰਦੀ ਹੈ, ਇੱਕ ਲਿਮਟ ਤੋਂ ਜਾਂ ਕ੍ਰਾਸ ਕਰ ਜੇ ਤਾਂ ਉਹਨੂੰ ਅਸੀਂ ਹੌਟ ਸਪੌਟ ਮੰਨਦੇ ਹਾਂ ਵੀ ਉਹ ਪਿੰਡ ਇੱਕ ਤਰ੍ਹਾਂ ਦਾ stuble warning ਦਾ ਹੌਟ ਸਪੌਟ ਹੈ। ਅਜਿਹੇ ਪਿੰਡ ਸੀ ਜਿਹੜੇ ਮਤਲਬ ਮਾਨਯੋਗ ਅਦਾਲਤਾਂ ਦੇ ਹੁਕਮਾਂ ਤੇ ਉੱਚ ਅਧਿਕਾਰੀਆਂ ਦੇ ਹੁਕਮਾਂ ਮੁਤਾਬਕ ਮੈਂ ਤੇ DSP ਸਾਹਿਬ ਤੇ ਸਾਰੇ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ADO ਸਾਹਿਬਾਨ ਨੇ, ਅਸੀਂ ਵੱਖ-ਵੱਖ ਪਿੰਡਾਂ 'ਚ ਗਏ ਸੀ। ਉੱਥੇ ਲੋਕਾਂ ਦਾ ਇਕੱਠ ਕਰਕੇ ਫਾਰਮਰ ਦਾ, ਉਹਨਾਂ ਨਾਲ ਅਸੀਂ ਵਿਚਾਰ ਵਟਾਂਦਰਾ ਕੀਤਾ। ਉਹਨਾਂ ਦੇ ਵੀ ਵਿਊ ਸੁਣੇ ਨੇ, ਜਿਹੜੀਆਂ ਹਦਾਇਤਾਂ ਨੇ, ਇੰਸਟਰਕਸ਼ਨਸ ਨੇ, ਜਿਹੜਾ ਪ੍ਰੋਸੀਜਰ ਹੈ, ਉਹ ਵੀ ਅਸੀਂ ਉਹਨਾਂ ਨੂੰ ਜਾਣੂ ਕਰਵਾਇਆ। ਇਹਦੇ ਵਾਸਤੇ ਜਿਹੜੀ ਮਸ਼ੀਨਰੀ ਹੈ, ਜਿਵੇਂ ਬੇਲਰ ਨੇ ਜਾਂ ਸੁਪਰ ਸੀਡਰ ਨੇ, ਉਹਨਾਂ ਦੇ ਜਿਹੜੇ ਓਨਰ ਨੇ, ਉਹਨਾਂ ਦੀਆਂ ਲਿਸਟਾਂ ਸਾਡੇ ਕੋਲ ਹੈਗੀਆਂ। ਅਸੀਂ ਉਹਨਾਂ ਨੂੰ ਮੁਹੱਈਆ ਕਰਵਾ ਵੀ ਦੇਵਾਂਗੇ ਇਨ ਹੈਂਡ, ਮਤਲਬ ਹਾਰਡ ਕਾਪੀ। ਅਦਰਵਾਈਜ਼ ਅਸੀਂ ਸਾਂਝੀਆਂ ਥਾਵਾਂ ਤੇ ਉਹਨਾਂ ਨੂੰ ਚਸਪਾ ਵੀ ਕਰਤਾ। ਮੈਂ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ADO ਸਾਹਿਬਾਨ ਮੇਰੇ ਨਾਲ ਨੇ, ਇਹਨਾਂ ਨੂੰ ਵੀ ਡਾਇਰੈਕਸ਼ਨ ਦਿੱਤੀ ਹੈ ਜਿਹੜੀਆਂ ਉਹ ਲਿਸਟਾਂ ਜ਼ਰੂਰ ਸ਼ੇਅਰ ਕਰ ਦੇਣ। ਪਿੰਡਾਂ ਦੇ ਵਿੱਚ ਗਰੁੱਪ ਬਣਾ ਕੇ ਜਿਹੜੇ ਅਗਾਂਹ ਵਧੂ ਕਿਸਾਨ ਨੇ, ਜਿਹੜੇ ਥੋੜ੍ਹੇ ਜਿਹੇ ਪੜ੍ਹੇ ਲਿਖੇ ਕਿਸਾਨ ਨੇ, ਜਿਹੜੇ WhatsApp ਵਗੈਰਾ ਚਲਾ ਲੈਂਦੇ ਨੇ, ਉਹ ਲਿਸਟਾਂ ਦਾ ਯੂਜ਼ ਕਰ ਸਕਦੇ ਨੇ। ਉਹ ਆਟੋਮੈਟਿਕਲੀ ਆਪਣੇ ਆਪ ਆਪਣੇ ਪੱਧਰ 'ਤੇ ਬੇਲਰ ਵਾਲੇ ਨਾਲ ਗੱਲਬਾਤ ਕਰਕੇ ਜਾਂ ਸੁਪਰ ਸੀਡਰ ਵਾਲੇ ਮਾਲਕ ਨਾਲ ਗੱਲਬਾਤ ਕਰਕੇ ਆਪਣੇ ਪਿੰਡਾਂ ਦੇ ਵਿੱਚ ਉਹ ਮਸ਼ੀਨਰੀ ਮੁਹੱਈਆ ਕਰਵਾ ਲੈਣਗੇ। ਫਿਰ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਐਗਰੀਕਲਚਰ ਡਿਪਾਰਟਮੈਂਟ ਦੇ ਨੁਮਾਇੰਦੇ ਜਿਹੜੇ ਆਫੀਸਰ ਨੇ, ਇਹ ਉਹਨਾਂ ਦੀ ਹੈਲਪ ਕਰਨਗੇ। ਤੇ ਉਮੀਦ ਹੈ ਇਸ ਵਾਰ ਜਿਹੜੀ stuble warning ਹੈ ਬਹੁਤ ਘੱਟ ਤੋਂ ਘੱਟ ਹੋਏਗੀ। ਪਿਛਲੇ ਸਾਲ ਵੀ ਵੈਸੇ ਕਾਫੀ ਘੱਟ ਗਈ ਸੀ। ਇਹਦੇ ਵਾਸਤੇ ਜੋ ਵੀ ਇੰਸਟਰਕਸ਼ਨਸ ਨੇ, ਜਿਵੇਂ ਪਿਛਲੇ ਸਾਲ ਜਿਨ੍ਹਾਂ ਨੇ ਅੱਗ ਲਗਾਈ ਸੀ, ਕਿਉਂਕਿ ਸੈਟਲਾਈਟ ਵੱਲੋਂ ਉਹਦੀ ਮੋਨੀਟਰਿੰਗ ਕੀਤੀ ਜਾਂਦੀ ਆ। ਹਰੇਕ ਪਿੰਡ 'ਚ ਅਸੀਂ ਇੱਕ ਨੋਡਲ ਅਫਸਰ ਲਗਾਇਆ ਹੋਇਆ, ਉਹ ਇਹੀ ਦੇਖਦਾ ਵੀ ਇਹ ਜਿਹੜੀ ਸੈਟਲਾਈਟ ਨੇ ਰਿਪੋਰਟ ਕੀਤੀ ਹੈ ਉਹ ਸਹੀ ਹੈ ਜਾਂ ਗਲਤ ਹੈ। ਜੇ ਉਹ ਸਹੀ ਪਾਈ ਜਾਂਦੀ ਹੈ ਤਾਂ ਇੱਕ ਕਲਸਟਰ ਆਫੀਸਰ ਵੀ ਹੈ, ਉਹ ਆਉਂਦਾ ਨਾਲ ਦੀ ਨਾਲ। ਨਾਲ ਦੀ ਨਾਲ ਪਟਵਾਰੀ ਜਿਹੜਾ ਸੰਬੰਧਿਤ ਹੁੰਦਾ ਉਹਨੂੰ ਸੂਚਨਾ ਚਲੀ ਜਾਂਦੀ ਹੈ। ਪਟਵਾਰੀ ਆਪਣਾ ਰਿਕਾਰਡ ਲੈ ਕੇ ਸਾਰਾ ਕੁਝ ਕਰਕੇ ਅਸੀਂ ਰਿਪੋਰਟਿੰਗ ਕਰਦੇ ਨੇ। ਫਿਰ ਉਹ ਜੁਆਇੰਟ ਰਿਪੋਰਟ ਪਤਾ ਲੱਗਦਾ ਕਿਹੜੇ ਫਾਰਮਰ ਨੇ ਅੱਗ ਲਗਾਈ ਹੈ, ਕੌਣ ਉਹਦਾ ਚੁਕੌਤੇਦਾਰ ਹੈ, ਕੌਣ ਉਹਦਾ ਮਾਲਕ ਹੈ, ਕਿਹੜੇ ਖਸਰਾ ਨੰਬਰ 'ਚ ਹੈ ਤੇ ਕਿੰਨੇ ਰਕਬੇ 'ਚ ਹੈ। ਉਹਦੇ ਮੁਤਾਬਕ ਜਿਹੜੀ ਅੱਗੇ ਫਾਈਨ ਵਾਲੀ ਪ੍ਰਕਿਰਿਆ ਹੈ ਜਾਂ ਪੁਲਿਸ ਮੁਕੱਦਮੇ ਵਾਲੀ ਪ੍ਰਕਿਰਿਆ ਹੈ, ਉਹ ਇਨੀਸ਼ੀਏਟ ਹੁੰਦੀ ਹੈ। ਉਹ ਪਿਛਲੀ ਵਾਰ ਵੈਸੇ ਕਾਫੀ ਗਿਣਤੀ ਘੱਟ ਸੀ, ਉਮੀਦ ਹੈ ਇਸ ਵਾਰ ਨੈਗਲੀਜੀਬਲ ਹੋਏਗੀ। ਤੇ ਕਿਸਾਨਾਂ ਨੇ ਸਾਨੂੰ ਮਤਲਬ ਪੂਰਾ ਸਪੋਰਟ ਕਰਨ ਦਾ ਭਰੋਸਾ ਦਿੱਤਾ ਤੇ ਅਸੀਂ ਵੀ ਉਹਨਾਂ ਨੂੰ ਪੂਰਾ ਅਸੀਂ ਤਾਲਮੇਲ ਬਣਾ ਕੇ ਰੱਖਾਂਗੇ, ਮਸ਼ੀਨਰੀ ਵਗੈਰਾ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਤੇ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨਾਲ ਸ਼ੇਅਰ ਕਰ ਸਕਦੇ ਨੇ। ਬਾਕੀ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ਆਫੀਸਰਸ ਨੇ, ਹਮੇਸ਼ਾ ਇੱਥੇ ਕੈਂਪ ਵੀ ਲਗਾਉਣਗੇ ਤੇ ਅਦਰਵਾਈਜ਼ ਉਹਨਾਂ ਦੇ ਇਨ ਟੱਚ 'ਚ ਰਹਿਣਗੇ।
ਸਰ, ਪਿਛਲੀ ਵਾਰੀ ਕਾਫੀ ਪ੍ਰੋਬਲਮ ਆਈ ਹੈ ਜੀ। ਪਹਿਲਾਂ ਤਾਂ ਜਿਹੜਾ ਸੈਟੇਲਾਈਟ ਵਾਲਾ ਸੀਗਾ, ਉਹ ਲੋਕੇਸ਼ਨ ਕਿਤੋਂ ਦੀ ਹੋਰ ਹੈ, ਕਿਸਾਨ ਕਿਤੋਂ ਦਾ ਹੋਰ ਹੈਗਾ, ਮੰਨ ਲਓ ਉਹਨਾਂ ਤੇ ਪਰਚੇ ਪਾਏ ਗਏ। ਦੂਜਾ ਸਵਾਲ ਇਹ ਸੀਗਾ, ਜਿਹੜੇ ਖੇਤੀਬਾੜੀ ਮਹਿਕਮੇ ਨੇ, ਇਹ ਜਿਹੜੇ ਇਹਨਾਂ ਦੇ ਚਹੇਤੇ ਨੇ ਜਾਂ ਇਹਨਾਂ ਦੇ ਖਾਸ ਬੰਦੇ ਨੇ, ਉਹਨਾਂ ਉਹਨਾਂ ਦਾ ਜਿਹੜਾ ਬੇਲਰ ਜਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਮਸ਼ੀਨਰੀ ਪ੍ਰੋਵਾਈਡ ਹੁੰਦੀ ਹੈ ਜੀ, ਤੇ ਬਾਕੀ ਸਾਰੇ ਐਵੇਂ ਜਿੱਥੇ ਫਿਰਦੇ ਰਹਿੰਦੇ ਨੇ।
ਇਹ ਐਕਚੁਅਲੀ ਨਾ, ਇਹ ਐਵੇਂ ਨਹੀਂ ਕਹਿ ਸਕਦੇ ਚਹੇਤੇ ਨੇ, ਕਿਉਂਕਿ ਜਿਹੜੇ ਬੇਲਰ ਵਾਲੇ ਨੇ, ਦੇਖੋ ਕਮਰਸ਼ੀਅਲਾਈਜੇਸ਼ਨ ਹੋ ਗਈ ਇਹਦੇ ਵਿੱਚ। ਜਿਹੜੇ ਬੇਲਰ ਖਰੀਦੇ ਆ ਜਿਨ੍ਹਾਂ ਨੇ, ਉਹਨਾਂ ਨੇ ਕਮਰਸ਼ੀਅਲ ਪਰਪਸ ਵਾਸਤੇ ਹੀ ਖਰੀਦੇ ਨੇ। ਸੁਪਰ ਸੀਡਰ ਵੀ ਕਮਰਸ਼ੀਅਲ ਪਰਪਸ ਵਾਸਤੇ ਖਰੀਦੇ ਨੇ। ਉਹ ਤਾਂ ਉਹਨਾਂ ਨੇ ਆਪਣਾ ਐਕਚੁਅਲੀ ਪੱਖ ਦੇਖਣਾ ਹੀ ਹੈ, ਜਿੱਥੇ ਉਹਨਾਂ ਨੂੰ ਵਾਇਬਿਲਿਟੀ ਲੱਗਦੀ ਹੈ। ਫਿਰ ਵੀ ਅਸੀਂ ਇਸ ਵਾਰ ਮਸ਼ੀਨਰੀ ਬਹੁਤ ਜ਼ਿਆਦਾ ਹੋ ਗਈ। ਆਮ ਤੌਰ ਤੇ ਪਹਿਲਾਂ ਤਰਨ ਤਾਰਨ ਉੱਧਰਲੇ ਮਾਝੇ ਏਰੀਏ 'ਚ ਚਲੇ ਜਾਂਦੇ ਸੀ, ਥੋੜ੍ਹੀ ਫਸਲ ਖਰਾਬ ਹੋਣ ਕਰਕੇ ਹੜ੍ਹਾਂ ਦੇ ਵਿੱਚ, ਹੋ ਸਕਦਾ ਇਸ ਵਾਰ ਉਹ ਨਾ ਜਾਣ ਉੱਧਰ, ਇਸ ਕਰਕੇ ਉਹਨਾਂ ਦੀ ਅਵੇਲੇਬਿਲਿਟੀ ਵੀ ਇੱਧਰ ਜ਼ਿਆਦਾ ਹੋਏਗੀ। ਤੇ ਜਿਹੜਾ ਤੁਸੀਂ ਉਹ ਮਤਲਬ ਗਲਤ ਲੋਕੇਸ਼ਨ ਦੀ ਗੱਲ ਕਰਦੇ ਹੋ, ਉਹ ਐਕਚੁਅਲੀ ਕਈ ਵਾਰ ਨਾ, ਕਿਉਂਕਿ ਸੈਟਲਾਈਟ ਹੈ, ਉਹਨੇ ਟੈਂਪਰੇਚਰ ਜਿਹੜਾ ਡਿਫਰੈਂਸ ਹੈ ਉਹਦੇ ਅਕੋਰਡਿੰਗਲੀ ਉਹਨੇ ਸਾਈਟ ਸਿਲੈਕਟ ਕਰਨੀ ਹੈ। ਕਈ ਵਾਰ ਟੈਂਪਰੇਚਰ ਵੇਰੀਏਸ਼ਨ ਵੈਸੇ ਆ ਜਾਂਦੀ ਹੈ ਨਾਰਮਲੀ, ਮਤਲਬ ਡਿਊ ਟੂ ਵੈਦਰ ਚੇਂਜਸ, ਉਹਨੂੰ ਵੀ ਉਹ ਫੜ ਲੈਂਦਾ। ਤੇ 100% ਉਹ ਅਸੀਂ ਜਿਹੜੇ ਉਹਨਾਂ ਦੀ ਸੂਚਨਾ ਸਾਨੂੰ ਮੁਹੱਈਆ ਹੁੰਦੀ ਹੈ, 100% ਥਾਵਾਂ ਤੇ ਵੈਸੇ ਸਟਬਲ ਬਰਨਿੰਗ ਨਹੀਂ ਹੋਈ ਹੁੰਦੀ। ਆਲਮੋਸਟ ਉਹਦਾ ਰਿਜ਼ਲਟ ਮਤਲਬ 50% ਪਲੱਸ ਹੁੰਦਾ ਤੇ 50% ਨੈਗੇਟਿਵ ਵੀ ਹੁੰਦਾ। ਉਹ ਮਤਲਬ ਗਲਤ ਹੁੰਦੇ ਨੇ ਕਈ, ਉਹ ਅਸੀਂ ਫਿਰ ਉਹਦੇ ਮੁਤਾਬਕ ਹੀ ਰਿਪੋਰਟ ਕਰਦੇ ਹਾਂ। ਉਹਦੇ ਨਾਲ ਉਹਦਾ ਕਿਸਾਨ ਦਾ ਜਿਹਦੇ ਖੇਤ ਦਾ ਖਸਰਾ ਨੰਬਰ ਆ ਗਿਆ, ਆਟੋਮੈਟਿਕਲੀ ਇਹ ਨਹੀਂ ਵੀ ਅਸੀਂ ਉਹਦੇ ਉੱਤੇ ਹੀ ਪਾ ਦੇਣਾ। ਜੇ ਉਹਨੇ ਸਟਬਲ ਬਰਨਿੰਗ ਨਹੀਂ ਕੀਤੀ ਤਾਂ ਅੰਡਰਸਟੂਡ ਆ, ਉਹਦੇ ਕੁਛ ਨਹੀਂ ਕਾਰਵਾਈ ਕਰਦੇ, ਕੁਛ ਵੀ ਨਹੀਂ ਹੁੰਦਾ, ਕਿ ਨਿਲ ਰਿਪੋਰਟ ਕਰਦੇ। ਹਾਂਜੀ, ਠੀਕ ਹੈ, thank you.